ਤਿਆਰੀਆਂ ਹੋ ਰਹੀਆਂ ਸ੍ਰੀ ਅਨੰਦਪੁਰ ਸਾਹਿਬ ਦੀਆਂ। ਟਰੈਕਟਰ ਧਵਾ ਦਿੱਤਾ ਗਿਆ ਹੈ। ਹੁਣ ਜਾ ਕੇ ਤਰਪਾਲ ਪਾ ਕੇ, ਟਰਾਲੇ 'ਚ ਵਾਇਰਿੰਗ ਕਰਾ ਕੇ ਤੇ ਫਿਰ ਤੁਹਾਨੂੰ ਵਿਖਾਉਣੇ ਅੱਗੇ ਦਾ ਮਾਹੌਲ ਚਾਲ। ਵੇਖੋ, ਆਪਾਂ ਲੱਗੇ ਹੁਣ ਤਰਪਾਲ ਪਾਉਣ ਟਰਾਲੇ ਤੇ। ਤਿਆਰੀਆਂ ਪੂਰੀਆਂ ਐ। ਆ ਦਲੇਰ ਆ, ਆ ਹਰਪਾਲ ਵੱਲੋਂ ਪਾਰਟੀ ਹੁੰਦੀ ਲੱਡੂ ਕਰਾਰਿਆਂ ਦੀ।
ਵੇਖੋ ਜੀ, ਰੱਸੀਆਂ ਕੱਸੀਆਂ ਜਾ ਰਹੀਆਂ ਐ। ਡਬਲ ਛੱਤ ਕਰਤੀ ਆ ਟਰਾਲੇ ਦੀ। ਤੇ ਟਰੈਕਟਰ ਆ ਝੋਟਾ ਆਪਣਾ ਤਿਆਰ ਆ, ਤਿਆਰ ਬਰ ਤਿਆਰ।
ਹੁਣ ਤੁਹਾਨੂੰ
ਤਰਪਾਲ ਦੀ ਝਲਕ ਵਿਖਾਵਾਂਗੇ। ਤਰਪਾਲ ਪਾ ਕੇ ਫਿਰ ਤੁਹਾਨੂੰ ਵਿਖਾਵਾਂਗੇ। ਇੱਧਰ ਕਰ ਮੂੰਹ।
ਤਰਪਾਲ ਪੈ ਗਈ ਆ।